ਫਰੀਦਕੋਟ ਪੁਲਿਸ ਵੱਲੋਂ ਇੱਕ ਬਲੈਕਮੇਲਿੰਗ ਦਾ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਉਸ ਵਿੱਚੋਂ 3 ਮਹਿਲਾਵਾਂ ਹਨ, ਜੋ ਫਰੀਦਕੋਟ ਦੇ ਇੱਕ ਕਾਰੋਬਾਰੀ ਤੋਂ ਜਿਹੜਾ ਕਥਿਤ ਤੌਰ ਤੇ ਜਿਹੜਾ ਹੈਗਾ ਬਲੈਕਮੇਲ ਕਰਕੇ ਕਿਸੇ ਧਾਰਮਿਕ ਥਾਂ ਦੀਆਂ ਵੀਡੀਓ ਦੱਸ ਕੇ ਉਸ ਨੂੰ ਬਲੈਕਮੇਲ ਕਰਨਾ ਚਾਹੁੰਦੇ ਸਨ। ਇਸ ਮਾਮਲੇ ਦੇ ਵਿੱਚ 15 ਲੱਖ ਰੁਪਇਆ ਮੰਗਿਆ ਗਿਆ ਸੀ ਅਤੇ 8 ਲੱਖ ਰੁਪਇਆ ਦਿੱਤਾ ਗਿਆ ਸੀ ਅਤੇ ਫਰੀਦਕੋਟ ਪੁਲਿਸ ਵੱਲੋਂ ਮੌਕੇ ਤੇ ਇਹਨਾਂ 6 ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਵਿੱਚ ਦੋ ਕਾਂਗਰਸੀ ਸਾਬਕਾ ਸਰਪੰਚ ਨੇ ਜਿਨ੍ਹਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ 6 ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ 3 ਮਹਿਲਾਵਾਂ ਨੇ ਤੇ ਨਾਲ ਦੀ ਨਾਲ 8 ਲੱਖ ਰੁਪਇਆ ਜਿਹੜਾ ਇਸ ਵਿੱਚ ਬਰਾਮਦਗੀ ਕੀਤੀ ਗਈ ਹੈਗੀ ਆ ਤੇ ਉਹਨਾਂ ਨੂੰ ਅੱਜ ਫਰੀਦਕੋਟ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਲਿਆ ਜਾਵੇਗਾ। ਜਿਹੜੇ ਉਹ ਵਪਾਰੀ ਨੇ, ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਡੇ ਕੋਲ ਕੋਈ ਵੀਡੀਓ ਨੇ, ਇਤਰਾਜ਼ਯੋਗ ਵੀਡੀਓ ਨੇ ਸਾਡੇ ਕੋਲ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਵੱਲੋਂ ਫਰੀਦਕੋਟ ਪੁਲਿਸ ਨੂੰ ਇਸ ਬਾਰੇ ਇਤਲਾਹ ਦਿੱਤਾ ਗਈ ਅਤੇ ਫਰੀਦਕੋਟ ਪੁਲਿਸ ਵੱਲੋਂ ਇਤਲਾਹ ਮਿਲਣ ਤੋਂ ਬਾਅਦ ਲਗਾਤਾਰ ਇਹ ਇੱਕ ਜਿਹੜਾ ਟਰੈਪ ਲਾਇਆ ਹੋਇਆ ਸੀ, ਇਸ ਟਰੈਪ ਤੋਂ ਬਾਅਦ ਜਿਹੜਾ 6 ਲੋਕਾਂ ਨੂੰ ਜਿਹੜਾ ਕੱਲ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਦੋ ਕਾਂਗਰਸੀ ਸਰਪੰਚ ਹਨ, ਉਹਨਾਂ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ। ਹੁਣ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਅਗਲਾ ਪੁਲਿਸ ਰਿਮਾਂਡ ਲਿਆ ਜਾਂਦਾ ਹੈ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇਹ ਕਾਂਗਰਸੀ ਸਾਬਕਾ ਸਰਪੰਚ ਨੇ ਉਹਨਾਂ ਦਾ ਮਾਮਲਾ ਸਾਹਮਣੇ ਆਇਆ, ਇਹਦੇ ਵਿੱਚ ਹੋਰ ਕੀ ਖੁਲਾਸੇ ਆਉਣ ਵਾਲੇ ਸਮੇਂ ਵਿੱਚ ਫਰੀਦਕੋਟ ਪੁਲਿਸ ਕਰਦੀ ਹੈ। Jagbani ਟੀਵੀ ਲਈ ਜਗਤਾਰ ਸਿੰਘ।
ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤੈਦੀ ਨਾਲ ਕੰਮ ਕਰਦੀ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ। ਕੱਲ੍ਹ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਇੱਕ ਗੈਂਗ ਹੈਗਾ, ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜਿਹੇ ਮੈਟਰਸ ਦੇ ਵਿੱਚ ਬਣਾ ਕੇ, ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਇਹਦੇ ਵਿੱਚ ਹੀ ਕੱਲ੍ਹ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕੰਮ ਕਰਦੇ ਹੋਏ ਇੱਕ ਗਿਰੋਹ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਵਿੱਚ 6 ਜਣੇ ਨੇ, ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਜ਼ ਨੇ ਉਹਦੇ। ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਹੇ ਸੀਗੇ, ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਹੇ ਸੀਗੇ। 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ। ਬਾਅਦ ਚੋਂ ਨੈਗੋਸੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ। ਤੇ ਕੱਲ ਲੇਟ ਈਵਨਿੰਗ ਐਸਐਚਓ ਸਦਰ ਨੇ ਤੇ ਡੀਐਸਪੀ ਸਿਟੀ ਇਹਨਾਂ ਵੱਲੋਂ ਇਸ ਗਿਰੋਹ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 6 ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ। ਇਹਨਾਂ 6 ਜਣਿਆਂ ਨੂੰ, ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ।
ਸਰ, ਸ਼ਿਕਾਇਤਕਰਤਾ ਵੱਲੋਂ ਜਿਹੜੀ ਇਹ ਰਕਮ ਮੰਗੀ ਗਈ ਸੀ, ਦਿੱਤੀ ਜਾ ਚੁੱਕੀ ਸੀ ਇਹਨਾਂ ਨੂੰ ਬਲੈਕਮੇਲ?
ਇਹ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਦੇ ਨਾਲ ਇਨ ਟੱਚ ਦੇ ਵਿੱਚ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ ਟਰੈਪ ਕਰਕੇ ਪੁਲਿਸ ਵੱਲੋਂ।
ਕਿਸ ਦਾ ਕੋਈ ਪੋਲੀਟੀਕਲ ਕਨੈਕਸ਼ਨ
ਨਹੀਂ, ਇਦਾਂ ਦਾ ਕੋਈ ਪੋਲੀਟੀਕਲ ਕਨੈਕਸ਼ਨ ਐਜ਼ ਸੱਚ ਨਹੀਂ ਹੈ, ਬਟ ਫਰਦਰ ਕਿਉਂਕਿ ਹਜੇ ਬਿਲਕੁਲ ਹੀ ਨੇਸੈਂਟ ਸਟੇਜਸ ਆਫ ਇਨਵੈਸਟੀਗੇਸ਼ਨ ਹੈ, ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ। ਅੱਜ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨੂੰ ਅੱਗੇ ਕਾਫੀ ਇਨਵੈਸਟੀਗੇਟ ਕੀਤਾ ਜਾਏਗਾ ਤਾਂ ਕਿ ਕੋਈ ਇੱਦਾਂ ਦੇ ਹੋਰ ਵੀ ਕੋਈ ਕੇਸਿਸ ਨੇ ਜਿਹੜੇ ਇੱਦਾਂ ਦੇ ਕੋਈ ਧਿਆਨ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਜੋੜਿਆ ਜਾ ਸਕੇ।
ਸਰ, ਦੱਸਿਆ ਜਾ ਰਿਹਾ ਕਿ ਸਾਬਕਾ ਸਰਪੰਚ ਜਿਹੜੇ ਸੀ, ਦੋ ਜਿਹੜੇ ਸਾਬਕਾ ਸਰਪੰਚ ਇਸ ਮਾਮਲੇ ਵਿੱਚ ਅਰੈਸਟ ਹੋਏ।
ਉਹ that is a part of investigation, ਅਸੀਂ ਉਹਨੂੰ ਅਜੇ ਵੈਰੀਫਾਈ ਕਰ ਰਹੇ ਹਾਂ ਕੌਣ ਹੈ, ਕੀ ਹੈ, ਕੀ ਨਹੀਂ ਹੈ।
ਸਰ, ਜਿਹੜੀ ਇਹ ਬਲੈਕਮੇਲਿੰਗ ਹੋਈ, ਕੀ ਮਾਮਲਾ ਕੀ ਸੀ ਪੂਰਾ ਥੋੜਾ ਦੱਸ ਸਕਦੇ ਹੋ?
ਇੱਕ ਇੱਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨ ਧਾਮ ਟਰਸਟ ਹੈਗਾ ਜੀ, ਟਰਸਟ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ, ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ਟਰਸਟ ਦੇ ਵਿੱਚ ਕੋਈ ਮਤਲਬ ਟਰਸਟ ਦੇ ਨਾਲ ਕੋਈ ਰਿਲੇਟਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ। ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨਨੈਸੈਸਰੀ ਟਰਸਟ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਰਸਨਲੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਕੱਲ੍ਹ ਪੁਲਿਸ ਵੱਲੋਂ।
ਕੋਈ ਹਨੀ ਟ੍ਰੈਪ ਦਾ ਮਾਮਲਾ ਵੀ ਸਾਹਮਣੇ?
ਨਹੀਂ, ਹਨੀ ਟਰੈਪ ਦਾ ਐਜ਼ ਸੱਚ ਨਹੀਂ ਹੈਗਾ ਜੀ ਇਹਦਾ।
ਕੋਈ ਐਕਚੁਅਲ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਲ ਸੀਗੀ ਜੀ ਜਾਂ ਕੋਈ ਵੈਸੇ ਹੀ ਗੱਲ ਸਿਰਫ ਡਰਾ ਰਹੇ ਸੀ?
ਇਹ ਸਿਰਫ ਹਜੇ ਤੱਕ ਜਿੰਨਾ ਕੁ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ, ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁਕੰਨੇ ਸੀ, ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ, ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲਿੱਤਾ ਸੀਗਾ ਕੱਲ੍ਹ।
ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਇਸ ਵਿੱਚ ਹੋ ਚੁੱਕੀਆਂ?
6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ and next course of investigation ਜਾਰੀ ਹੈਗੀ ਹੈ ਜੋ ਵੀ ਨੈਕਸਟ।
ਸਰ, ਜਿਹੜੀਆਂ ਮਹਿਲਾਵਾਂ ਇਸ ਵਿੱਚ ਅਰੈਸਟ ਕੀਤੀਆਂ ਨੇ, ਉਹਨਾਂ ਦਾ ਕੀ ਰੋਲ ਸੀ?
ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੀਆਂ ਜੀ, ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰ ਰਹੀਆਂ ਸੀਗੀਆਂ, ਤੰਗ ਪਰੇਸ਼ਾਨ ਕਰਨ ਵਾਸਤੇ ਅਨਨੈਸੈਸਰੀ।